ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਨਾਲ ਸਾਡੇ ਭਾਜੀ ਮਨਪ੍ਰੀਤ ਭਾਜੀ ਆਏ ਆ ਤੇ ਅੱਜ ਦੀ ਸਾਡੀ ਵੀਡੀਓ ਹੈਗੀ ਆ ਫਾਰਮ ਤੇ, ਮੱਝਾਂ ਦਾ ਫਾਰਮ ਕਹਿੰਦੇ ਕਹਿੰਦੇ ਬਾਈ dairy farm, dairy farm ਤੇ ਹੈ ਨਾ।
dairy farm
ਤੇ ਅੱਜ ਅਸੀਂ ਜਾ ਰਹੇ ਹਾਂ ਨਿਊ ਬਲੌਗ ਬਣਾਉਣ ਲਈ। ਤੇ ਪਹਿਲਾਂ ਤੁਹਾਨੂੰ ਡਾਕਟਰ ਮਨਪ੍ਰੀਤ ਭਾਈ ਨਾਲ। ਭਾਈ ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਆਪਾਂ ਜਾ ਰਹੇ ਹਾਂ ਜੀ ਕਰਤਾਰਪੁਰ, ਸਾਡੇ ਇੱਕ ਨੌਨ ਦਾ ਹੀ ਆ, ਫਰੈਂਡ ਹੀ ਆ, ਤੇ ਉਹਨਾਂ ਦਾ ਫਾਰਮ ਹੈਗਾ ਉੱਥੇ, ਤੇ ਆਪਾਂ ਉੱਥੇ ਜਾ ਰਹੇ ਹਾਂ ਕਿ ਆਪਾਂ ਨੌਲੇਜ ਜਿਹੜੀ ਆ, ਨੌਲੇਜ ਵਾਲੀ ਵੀਡੀਓ ਇੱਕ ਬਣਾ ਕੇ ਤੁਹਾਡੇ ਸਾਰਿਆਂ ਸਾਹਮਣੇ ਇੱਕ ਪੇਸ਼ ਕਰ ਸਕੀਏ। ਤੇ ਭਾਜੀ ਹੁਣਾਂ ਦੀ ਬਦੌਲਤ ਹੀ ਇਹ ਸਾਰਾ ਕੁਝ ਹੋ ਰਿਹਾ ਹੈ, ਕਿਉਂਕਿ ਇਹਨਾਂ ਦਾ ਹੀ ਮਤਲਬ ਕਿ ਆਈਡੀਆ ਸੀਗਾ ਕਿ ਆਪਾਂ ਜਾ ਕੇ ਹਨਾ ਆਪਣੇ ਸਰੋਤਿਆਂ ਨੂੰ ਵੀਡੀਓ ਪਾਈਏ। ਤੇ
ਇਹਦੇ ਵਿੱਚ ਕੋਸ਼ਿਸ਼ ਕਰਾਂਗੇ ਆਪਾਂ ਕਿ ਜਿਹਨੇ ਨਵਾਂ ਬਿਜ਼ਨਸ ਸਟਾਰਟ ਕਰਨਾ ਡੇਰੀ ਫਾਰਮ ਦਾ, ਕਿ ਉਹਨੂੰ ਪੂਰੀ ਨੌਲੇਜ ਮਿਲ ਸਕੇ ਕਿ ਕਿੱਦਾਂ ਸਟਾਰਟ ਕਰਨਾ, ਕਿੱਥੋਂ ਕੀ ਪ੍ਰੋਵਾਈਡ ਹੁੰਦਾ, ਜਿੰਨੀ ਹੋ ਸਕੇ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਹਰੇਕ ਕੁਝ ਦੇਣ ਦੀ। ਚਲੋ ਬਾਕੀ ਆਪਾਂ ਸਾਰੀ ਵੀਡੀਓ ਬਣਾਵਾਂਗੇ ਉੱਥੇ ਜਾ ਕੇ, ਤੇ ਬਾਏ ਬਾਏ, ਮਿਲਦੇ ਹਾਂ ਉੱਥੇ ਜਾ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਪਣੇ ਜਲੰਧਰੋਂ ਕਾਫੀ ਦੂਰ ਆਏ ਹਾਂ ਭਾਈ ਤੋਂ, ਭਾਈ ਦੇ ਡੇਰੀ ਫਾਰਮ ਤੇ। ਤੇ ਸਤਿ ਸ਼੍ਰੀ ਅਕਾਲ ਭਾਈ ਤੁਹਾਡਾ ਸਾਰਿਆਂ ਨੂੰ। ਇਹ ਹੈ ਸਾਡਾ YouTube channel ਤੇ। ਤੇ ਤੁਹਾਡਾ ਨਾਮ ਭਾਈ ਦੱਸ ਦਿਓ ਪਹਿਲਾਂ।
ਮੇਰਾ ਨਾਮ ਜਸਵਿੰਦਰ ਸਿੰਘ ਘੁੰਮਣ ਜੀ, ਪਿੰਡ ਬੁੱਲੋਵਾਲ।
ਅੱਛਾ ਠੀਕ ਹੈ ਜੀ। ਤੇ ਅੱਜ ਸਾਰੇ ਭਾਈਆਂ ਨਾਲ ਆਇਆ ਤਾਂ ਮੈਂ ਇਨਫੋਰਮੇਸ਼ਨ ਲਵਾਂ ਕਿ ਨਵਾਂ ਡੇਰੀ ਫਾਰਮ ਸ਼ੁਰੂ ਕਰਨਾ, ਉਹਦੇ ਵਿੱਚ ਆਪਾਂ ਨੂੰ ਕੀ ਕੀ ਲੋੜ ਪੈ ਸਕਦੀ ਹੈ, ਕੀ ਕੀ ਨਹੀਂ ਪੈ ਸਕਦੀ ਨਾ। ਤੇ ਭਾਈ ਤਾਂ ਦੱਸੋ, ਤੁਸੀਂ ਡੇਰੀ ਫਾਰਮ ਸ਼ੁਰੂ ਕਰੋ, ਤੁਹਾਡਾ ਪਲਾਨ ਕਿੱਥੋਂ ਬਣਿਆ ਪਹਿਲਾਂ ਸਟਾਰਟਿੰਗ ਤੋਂ?
ਪਲਾਨ ਸਾਡਾ ਸਟਾਰਟਿੰਗ ਵਿੱਚ ਸਾਡੇ ਫਾਦਰ ਸਾਹਿਬ ਪਹਿਲਾਂ ਫੌਜ 'ਚ ਸੀਗੇ, ਡਿਊਟੀ ਕਰਦੇ, ਤੇ ਉਹ ਜਦੋਂ ਫੌਜ ਤੋਂ ਰਿਟਾਇਰ ਹੋ ਕੇ ਉਹਨਾਂ ਬਾਅਦ 'ਚ ਆਪਣਾ ਦੁੱਧ ਦਾ ਕੰਮ ਸ਼ੁਰੂ ਕੀਤਾ, ਤੇ ਫਿਰ ਉਹਨਾਂ ਨੇ ਹੌਲੀ ਹੌਲੀ ਡੰਗਰ ਵਧਾਉਣੇ ਸ਼ੁਰੂ ਕੀਤੇ।
ਜੀ। ਅੱਛਾ ਜੀ। ਤੁਸੀਂ ਨਾਲ ਹੋਰ ਕੋਈ ਕੰਮ ਵੀ ਕਰਦੇ ਕਿ ਇਕੱਲਾ ਡੇਰੀ farming ਕਰਦੇ?
ਨਹੀਂ, ਡੇਰੀ ਫਾਰਮ ਨਾਲ ਅਸੀਂ ਦੁੱਧ ਪਰਚੇਜ ਦਾ ਕੰਮ ਵੀ ਕਰਦੇ, ਜਲੰਧਰ ਵੇਚਦੇ।
ਪਰਚੇਜ਼ ਦਾ ਵੀ ਕਰਦੇ?
ਹਾਂਜੀ ਹਾਂਜੀ। ਤੇ ਸਾਡੇ ਆ ਵੱਡੇ ਭਾਈ ਸਾਹਿਬ ਇਹ ਖੇਤੀਬਾੜੀ ਦਾ ਕੰਮ ਕਰਦੇ ਆ।
ਅੱਛਾ, ਖੇਤੀ।
ਹਾਂਜੀ।
ਤੇ ਭਾਈ ਕੀ ਕਾਸਟ ਆ ਜਾਂਦੀ ਪਹਿਲਾਂ ਡੇਰੀ ਫਾਰਮ ਸਟਾਰਟਿੰਗ ਸ਼ੁਰੂ ਕਰਨ ਲਈ?
ਕੋਸਟ ਤੇ ਜੀ ਆਪਣੇ ਤੇ ਜਿੱਦਾਂ ਮੱਝ ਦਾ ਤਕਰੀਬਨ ਅੱਜ ਤੋਂ ਜੇ ਪੰਦਰਾਂ ਵੀਹ ਸਾਲ ਪਹਿਲਾਂ ਲਾਈਏ, ਉਦੋਂ ਤੇ ਵੀਹ ਬਾਈ ਹਜ਼ਾਰ ਦੀ ਮੱਝ ਮਿਲ ਜਾਂਦੀ ਸੀਗੀ, ਤੇ ਹੁਣ ਅੱਜ ਦਾ ਜੋ ਰੇਟ ਅੱਜ ਸਵਾ ਲੱਖ ਡੇਢ ਲੱਖ ਦੇ ਕਰੀਬ ਮਿਲਦੀ ਆ।
ਜੀ। ਜੀ। ਠੀਕ ਆ। ਤੇ ਹੁਣ ਦੀ ਜੇ ਡੇਟ ਕਰੀਏ ਆਪਾਂ ਤਾਂ ਤੁਸੀਂ ਕਹਿੰਦੇ ਕਿੰਨੇ ਮਿਲਦੀ ਹੁਣ? ਡੇਢ ਲੱਖ ਦੀ?
ਡੇਢ ਲੱਖ ਦੇ ਹਾਂਜੀ, ਹਾਂਜੀ।
ਡੇਢ ਲੱਖ ਦੀ ਮੱਝ ਮਿਲਦੀ। ਤੁਹਾਡੇ ਕੋਲ ਕਿੰਨੇ ਡ- ਡੰਗਰ ਆਪਣੇ ਕੋਲ ਇਸ ਟਾਈਮ?
ਸਾਡੇ ਕੋਲ ਚਾਲੀ ਕੁ ਪਸ਼ੂ ਹੈਗੇ ਜੀ।
ਚਾਲੀ ਕੁ ਪਸ਼ੂ ਹੈਗੇ ਆ।
ਹਾਂਜੀ।
ਠੀਕ ਆ। ਤੇ ਇੱਕ ਪਸ਼ੂ ਤੋਂ ਕਿੰਨੀ ਕੁ ਇਨਕਮ ਹੋ ਜਾਂਦੀ ਆਪਾਂ ਨੂੰ ਤੇ ਕਿੰਨਾ ਕੁ ਖਰਚਾ ਇੱਕ ਪਸ਼ੂ ਤੇ ਆ ਜਾਂਦਾ?
ਆਪਣੇ ਜਿੱਦਾਂ ਮੱਝ ਦਾ ਤੇ ਬਾਰਾਂ ਤੇਰਾਂ ਕਿਲੋ ਦੁੱਧ ਦਿੰਦੀ ਆ ਜੀ ਦੋਨਾਂ ਟਾਈਮਾਂ ਦਾ।
ਠੀਕ ਹੈ।
ਤੇ ਜਿੱਦਾਂ ਛੇ ਸੱਤ ਸੌ ਰੁਪਏ ਦਾ ਹੈਗਾ ਤੇ ਵਿੱਚੋਂ ਢਾਈ ਤਿੰਨ ਸੌ ਰੁਪਇਆ ਖਰਚਾ ਵੀ ਆ ਜਾਂਦਾ ਵਾ, ਤੇ ਬਾਕੀ ਲੇਬਰ ਦਾ ਖਰਚਾ ਜੋ ਆਪਣਾ ਖਰਚਾ ਪਾ ਕੇ।
ਤੇ ਇੱਕ ਇੱਕ ਮੱਝ ਤੁਹਾਨੂੰ ਕਿੰਨਾ ਦੇ ਦਿੰਦੀ ਦੁੱਧ ਦੁੱਧ ਦੇ ਦਿੰਦੀ ਆ?
ਇਹ ਇੱਕ ਦਿਨ ਦਾ ਬਾਰਾਂ ਤੇਰਾਂ ਕਿਲੋ ਜੀ।
ਇੱਕ ਦਿਨ ਦਾ ਬਾਰਾਂ ਤੇਰਾਂ ਕਿਲੋ ਦੇ ਦਿੰਦੀ ਇੱਕ ਟਾਈਮ ਦਾ?
ਹਾਂ, ਇੱਕ ਟ- ਨਹੀਂ ਨਹੀਂ ਦੋਨਾਂ ਟਾਈਮਾਂ ਦਾ, ਸਵੇਰ ਸ਼ਾਮ ਦਾ।
ਦੋਨਾਂ ਟਾਈਮਾਂ ਦਾ। ਟਾਈਮਾਂ ਦਾ।
ਹਾਂਜੀ ਹਾਂਜੀ।
ਤੇ ਠੀਕ ਆ, ਹੁਣ ਭਾਈ ਦਿਖਾਉਂਦੇ ਪਹਿਲਾਂ ਬਣਾਇਆ ਕਿੱਦਾਂ ਹੋਇਆ ਨਾ, ਭਾਈ ਦਿਖਾਓਗੇ ਥੋੜ੍ਹਾ ਅੱਗੇ ਹੋ ਗਿਆ ਜੀ।
ਆ ਗਿਆ।
ਠੀਕ ਹੈ ਜੀ। ਦੇਖੋ ਧਾਰਾ ਝੋੜਦੇ ਪਏ ਆਉਂਦੇ।
ਸਿਰ ਤੋਂ ਮੁਰੇ ਕਰਨਾ ਪਰ ਰੁਮਾਲ।
ਲੈ ਕੇ ਆ ਰਹੇ ਆ। ਭਾਈ ਨੇ ਕਿਲੋ ਦੁੱਧ ਲਿਆ, ਆਪਾਂ ਲੈ ਕੇ ਆਵਾਂਗੇ ਦੁੱਧ ਦਾ ਵੀ। ਠੀਕ ਆ। ਤੇ ਭਾਈ ਕੁਛ ਕਿੱਦਾਂ ਆ?
ਨਹੀਂ, ਇਹ ਖੁਰਲੀਆਂ ਦਾ ਸਾਈਜ਼ ਹੀ ਹੁੰਦਾ, ਜਿੱਦਾਂ ਡੇਢ ਕੁ ਫੁੱਟ ਇਹ ਚੌੜੀ ਹੁੰਦੀ ਆ।
ਡੇਢ ਫੁੱਟ ਚੌੜੀ ਹੁੰਦੀ।
ਹਾਂਜੀ, ਤੇ ਉੱਚੀ ਹੁੰਦੀ।
ਮੂੰਹ ਪੰਜ ਕੋਈ ਦਿੱਕਤ ਨਾ ਆਵੇ।
ਹਾਂਜੀ, ਮੂੰਹ ਪਹੁੰਚ ਆਸਾਨੀ ਰਵੇ, ਦਿੱਕਤ ਨਾ ਹੋਵੇ, ਤੇ ਦੋ ਕੁ ਫੁੱਟ ਉੱਚੀ ਹੁੰਦੀ।
ਠੀਕ ਠੀਕ ਹੈ ਜੀ। ਤੇ ਜਿਹੜਾ ਉੱਪਰ ਬਣਾਇਆ ਇਹਦੇ ਚ ਫਿਰ ਦਰਦ ਧੁੱਪ ਚ ਗਰਮੀਆਂ ਕੋਈ ਦਿੱਕਤ ਨਹੀਂ ਆਉਂਦੀ ਇਹਦਾ?
ਨਹੀਂ, ਇਹ ਜਿੱਦਾਂ ਖੁੱਲ੍ਹਾ ਹੀ ਹੈ, ਜੇ ਹਵਾ ਹਰਾ ਹਵਾ ਆਸ ਆਰ ਪਾਰ ਹੋਈ ਜਾਂਦੀ ਆ, ਕੋਈ ਕੋਈ ਦਿੱਕਤ ਨਹੀਂ ਆਉਂਦੀ।
ਪ੍ਰੋਬਲਮ ਜੇ ਆਪਾਂ ਬੰਦ ਕੈਮਰੇ ਰੱਖਾਂਗੇ ਫਿਰ ਸ਼ਾਇਦ ਥੋੜ੍ਹੀ
ਜੇ ਫੇਰ ਹਾਂਜੀ, ਫੇਰ ਪੱਖੇ ਪੁੱਖੇ ਲਾਉਣ ਦੀ ਲੋੜ ਪੈਂਦੀ ਆ।
ਜੀ ਜੀ, ਫਿਰ ਪੱਖੇ ਲੋੜ ਪਏਗੀ।
ਹਾਂਜੀ।
ਠੀਕ ਆ। ਤੇ ਦਿਖਾ ਵੀ ਭਾਈ ਦੇ ਫਾਰਮ ਨਾ ਕਿੰਨੇ ਕੁ ਆਏ ਆ ਜੀ। ਤੇ ਭਾਈ ਇਹਨੂੰ ਬ- ਬਿਮਾਰੀ ਵਗੈਰਾ ਕੀ ਲੱਗਦੀ ਹੈ ਕੋਈ, ਜੇ ਬਿਮਾਰੀ ਜਾਂ ਕੋਈ ਮੇਨਟੇਨੈਂਸ ਕੋਈ ਹੋਰ ਤਰੀਕੇ ਦਾ, ਕਿਸ ਤਰੀਕੇ ਦਾ?
ਉਹ ਤੇ
ਦੇਖ ਲੈਂਦੇ ਨਾ ਜੀ। ਹਾਂਜੀ, ਤੇ ਬਿਮਾਰੀ ਕਿਹੜੀ ਲੱਗਦੀ?
ਗਲ ਘੋਟੂ ਤੇ ਮੂੰਹ ਖੋਰ।
ਗਲ ਘੋਟੂ ਤੇ ਮੂੰਹ ਖੋਰ।
ਹਾਂਜੀ।
ਗਲ ਘੋਟੂ ਦਾ ਇਨ ਦਾ ਸੈਂਸ ਕੀ ਹੈ ਭਾਈ? ਬ- ਇੱਕ ਮਿੰਟ ਬੰਦ ਕਰ। ਠੀਕ ਹੈ ਭਾਈ। ਤੇ ਜੇ ਤੁਸੀਂ ਕਹਿੰਦੇ ਪਏ ਕਿ ਗ- ਗਲ ਘੋਟੂ ਤੇ ਦੂਜੀ ਕਿਹੜੀ ਕਿਹਾ?
ਮੂੰਹ ਖੋਰ ਜੀ।
ਮੂੰਹ ਖੋਰ। ਤੇ ਗਲ ਘੋਟੂ ਤੇ ਮੂੰਹ ਖੋਰ ਬਿਮਾਰੀ ਦਾ ਕੀ ਡਿਫਰੈਂਸ ਕੀ ਆ?
ਹਾਂਜੀ, ਹਾਂਜੀ।
ਤੇ ਗਲ ਘੋਟੂ ਕੀ ਆ?
ਗਲ ਘੋਟੂ ਤੇ ਜਿੱਦਾਂ ਵੀ ਡੰਗਰ ਜਦੋਂ ਬੁਖਾਰ ਚੜਨ ਲੱਗ ਪੈਂਦਾ ਵਾ ਤੇ ਉਹ ਜ਼ਿਆਦਾ ਬਿਮਾਰ ਹੋ ਜਾਂਦਾ, ਪੱਠੇ ਪੁੱਠੇ ਛੱਡ ਜਾਂਦਾ ਵਾ।
ਪੱਠੇ ਖਾਣੇ ਛੱਡ ਜਾਂਦਾ।
ਹਾਂਜੀ ਹਾਂਜੀ।
ਤੇ ਉਹਨੂੰ ਆਪਾਂ ਗ- ਕਹਿੰਦੇ ਗ- ਗਲ ਘੋਟੂ। ਤੇ ਦੂਜੀ ਜਿਹੜੀ ਸੀਗੀ ਉਹਨੂੰ ਕਿੱਥੇ ਕਹਿੰਦੇ ਆ?
ਹਾਂਜੀ, ਹਾਂਜੀ। ਉਹ ਮੂੰਹ ਖੋਰ ਹੈ ਜੀ।
ਮੂੰਹ ਖੋਰ। ਉਹਦੀ ਕੀ ਨਿਸ਼ਾਨੀ ਹੈ ਕਿ ਮੂੰਹ ਖੋਰ ਦੀ ਜਿਹੜਾ?
ਉਹਦੇ ਬਾਰੇ ਨਹੀਂ ਆਪਾਂ ਨੂੰ ਜਾਣਕਾਰੀ।
ਅੱਛਾ, ਉਹਦੀ ਨਿਸ਼ਾਨੀ ਇੰਨਾ ਨਹੀਂ ਹੈ ਨਾ।
ਹਾਂਜੀ, ਹਾਂਜੀ।
ਮੇਰੇ ਗਲ ਘੋਟੂ ਦੀ ਇਹ ਨਿਸ਼ਾਨੀ ਹੈ ਕਿ ਆਪਾਂ ਜੋ ਪ- ਪਸ਼ੂ ਡੰਗਰ ਵਗੈਰਾ ਉਹ
ਬਿਮਾਰ ਜਦੋਂ ਹੋ ਜਾਂਦਾ, ਪੱਠੇ ਪੁੱਠੇ ਖਾਣੇ ਛੱਡ ਜਾਂਦਾ ਵਾ।
ਬੰਦ ਕਰ ਦਿੰਦਾ। ਉਹਦੇ ਲਈ ਮੈਡੀਸਨ ਵਗੈਰਾ ਸਪੈਸ਼ਲ ਡਾਕਟਰ ਆਉਂਦੇ ਆ?
ਹਾਂਜੀ ਹਾਂਜੀ, ਡਾਕਟਰ ਹੁੰਦੇ।
ਹਨਾ, ਡਾਕਟਰ ਵਗੈਰਾ।
ਉਹ ਤਾਂ ਸਾਲ ਚ ਟੀਕੇ ਵੀ ਲੱਗਦੇ ਦੋ ਵਾਰੀ, ਗਲ ਘੋਟੂ ਦੇ ਇੱਕ ਵਾਰੀ, ਇੱਕ ਵਾਰੀ ਮੂੰਹ ਖੋਰ ਦੇ।
ਟੀਕੇ ਵੀ ਲੱਗਦੇ ਆ।
ਪਾਣੀ ਵਾਸਤੇ ਬੜਾ ਵਧੀਆ ਨਿਕਾਸ ਕੀਤਾ ਹੋਇਆ, ਦੀ ਖੁਰਲੀ ਲਾਈ ਹੋਈ ਆ ਤੇ ਉੱਥੇ ਪ- ਪੱਠੇ ਵੱਢਣ ਦੀ ਮਸ਼ੀਨ ਵੀ ਲੱਗੀ ਹੋਈ ਹੈ ਤੇ ਭਾਈ ਸਾਰਾ ਕੁਝ ਮੇਨਟੇਨ ਕਰਦੇ ਆ। ਭਾਈ ਮਾੜਾ ਜਿਹਾ ਪੱਠੇ ਦੀ ਮਸ਼ੀਨ ਦਿਖਾ ਦਿਓ, ਠੀਕ ਹੈ ਨਾ, ਕਿੱਦਾਂ ਸਾਰਾ ਕੁਝ ਕਵਰ ਕਰਦੇ ਆ। ਠੀਕ ਹੈ ਜੀ। ਤੇ ਭਾਈ ਤੁਹਾਡੇ ਇੱਕ ਫਾਰਮ ਇੱਕ ਇੱਕ ਮੰਥ ਦੀ ਕਮਾਈ ਕਿੰਨੀ ਕੁ ਆ ਜਾਂਦੀ ਆ ਜੇ ਆਪਾਂ ਲੈ ਕੇ ਤੁਰੀਏ ਤੇ? ਤੁਸੀਂ ਕਹਿੰਦੇ ਤੁਹਾਡੇ ਕੋਲ ਪੰਜਾਹ ਪਸ਼ੂ ਆ, ਕਿੰਨੇ ਕਾ?
ਸਾਡੇ ਕੋਲ ਚਾਲੀ ਕੁ ਆ ਜਿੱਦਾਂ ਵੱਡੇ, ਬਾਕੀ ਛੋਟੇ ਮੋਟੇ ਪਾ ਕੇ ਪੰਜਾਹ ਤੇ ਹੈਗੇ ਆ।
ਪੰਜਾਹ ਪਸ਼ੂ ਆ। ਪੰਜਾਹ ਪਸ਼ੂ ਦੀ ਇੱਕ ਅਪਰੋਕਸੀਮੇਟਲੀ ਕਮਾਈ ਆਪਾਂ ਲਾ ਕੇ ਤੁਰੀਏ, ਮੋਟੇ ਮੋਟਾ ਹਿਸਾਬ ਕਿੰਨਾ ਕੁ ਹੋ ਜਾਂਦਾ?
ਹਾਂ, ਕਮਾਈ ਕਦੀ ਹਿਸਾਬ ਲਾਇਆ ਨਹੀਂ ਜਾਂਦਾ ਜਿੱਦਾਂ।
ਆਈਡੀਆ ਪੰਜਾਹ ਹਜ਼ਾਰ, ਸੱਠ ਹਜ਼ਾਰ। ਲੇਕਿਨ ਹੁਣ ਜਿਹਨੇ ਨਵੇਂ ਸਟਾਰਟ ਕਰਨਾ ਉਸ ਬੰਦੇ ਨੂੰ ਪਹਿਲਾਂ ਤਾਂ ਕਮਾਈ ਕਿੰਨੀ ਆ, ਕਾਸਟ ਕਿੰਨੀ ਆਉਂਦੀ, ਇਹਦੇ ਕੋਲ ਲੈ ਕੇ ਕਮਾਈ ਕਿੰਨੀ ਕੁ ਹੋ ਸਕਦੀ ਉਹਦੀ?
ਨਹੀਂ, ਆਈਡੀਆ ਭਾਜੀ ਇਹਦਾ ਨਾ, ਜਿੱਦਾਂ ਅਸੀਂ ਹੁਣ ਸ਼ਹਿਰ ਜਾਂਦੇ ਆ, ਸਾਡਾ ਵੀ ਹੋਰ ਫਰਕ, ਸਾਨੂੰ ਥੋੜ੍ਹਾ ਵੀ ਆਪ ਹੀ ਸਿੱਧਾ ਵੇਚ ਲੈਂਦੇ ਆ।
ਹਾਂਜੀ, ਠੀਕ ਆ
ਜਿਹੜੇ ਫਿਰ ਨਵੇਂ ਬੰਦੇ ਨੇ ਸਟਾਰਟ ਕਰਨਾ ਵਾ, ਉਹ ਵਿੱਚ ਜਾਂ ਡੈਰੀ 'ਚ ਪਊਗਾ ਜਾਂ ਸਾਨੂੰ ਪਊਗਾ, ਉਹਨੂੰ ਫਿਰ ਥੋੜ੍ਹਾ ਜਿਹਾ ਘੱਟ ਆ ਵੀ ਬਚਤ, ਵੀ ਅਸੀਂ ਸਿੱਧਾ ਵੇਚ ਲੈਂਦੇ ਆ।
ਜੀ। ਜੀ, ਬਜਟ ਆਪਾਂ ਤੁਹਾਡੀ ਲੈ ਕੇ ਤੁਰੇ, ਤੁਹਾਨੂੰ ਇੱਕ ਇੱਕ ਲੱਖ ਰੁਪਏ ਲੈ ਕੇ ਤੁਰਦੇ ਮੰਥਲੀ, ਹੈ ਨਾ? ਇੰਨੀ ਕੁ ਹੋ ਸਕਦੀ ਕਿ ਨਹੀਂ?
ਨਹੀਂ, ਲੱਖ ਤੋਂ ਡੇਢ ਲੱਖ ਰੁਪਈਆ ਹੋ ਸਕਦਾ।
ਲੱਖ ਇਨਕਮ ਹੋ ਜਾਂਦੀ ਹੈ ਨਾ ਖਰਚਾ ਵਗੈਰਾ ਕੱਢ ਕੇ।
ਹਾਂਜੀ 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 ਹਾਂਜੀ।
ਤੇ ਨਵੇਂ ਨੇ ਲੈਣਾ, ਉਹਨੂੰ ਥੋੜ੍ਹੀ ਦਿੱਕਤ ਆਏਗੀ ਕਿ ਉਹਨੇ ਸੇਲ ਕਿੱਥੇ ਕਰਨੀ ਆ, ਸਾਰਾ ਕੁਛ ਕਿੱਥੋਂ ਤਿਆਰ ਕਰਨਾ ਹੈ ਨਾ, ਕਵਰ ਕਰਨ ਲਈ।
ਉਹਨੂੰ ਵੀ ਹਾਂਜੀ, ਸੇਲ ਸਭ ਕੁਛ ਕਰਨਾ ਦੇਖਣਾ, ਫਿਰ ਲੇਬਰ ਦੀ ਬਹੁਤ ਜ਼ਿਆਦਾ ਤੰਗੀ ਆ, ਜਿੱਦਾਂ ਆਪਣੇ ਪੰਜਾਬ ਦੀ ਤੇ ਲੇਬਰ ਲੱਭਦੀ ਨਹੀਂ ਗੀ।
ਜੀ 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 ਮੇਨ ਲੇਬਰ ਦੀ ਪ੍ਰੋਬਲਮ ਤਾਂ ਹਰੇਕ ਨੂੰ ਆਉਂਦੀ ਜੀ।
ਲੇਬਰ ਦੀ ਮੇਨ ਪ੍ਰੋਬਲਮ ਆ।
ਤੇ ਜਦੋਂ ਹੁਣ ਨਵੇਂ ਕਿਸੇ ਸਟਾਰਟ ਕਰਨਾ, ਉਹਦੇ ਤੁਸੀਂ ਕੀ ਕਹਿ ਸਕਦੇ, ਕੀ ਸਲਾਹ ਦੇਵੋਗੇ ਉਹਨੂੰ?
ਨਾ, ਸਲਾਹ ਤੇ ਵਧੀਆ ਜੇ ਕੰਮ ਕਰਨ ਜੀ, ਇੱਥੇ ਬਾਹਰ ਜਾ ਕੇ ਵੀ ਕੰਮ ਕਰਦੇ ਹੀ ਆ, ਜੇ ਇੱਥੇ ਵੀ ਕਰਨ ਤੇ ਵਧੀਆ ਵਾ, ਮਾੜਾ ਤਾਂ ਨਿਗਾ ਹੈ।
ਹਾਂ, ਠੀਕ। ਤੇ
ਹੁਣ ਬਾਹਰ ਜਾ ਕੇ ਵੀ ਆਪਾਂ ਜੋ ਮਿਲਦਾ ਉਹੀ ਕਰਦੇ ਆ, ਜੇ ਇੱਥੇ ਆਪਣਾ ਉਹ ਇਹ ਤਾਂ ਹੋਊਗਾ ਵੀ ਇੱਥੇ ਆਪਣਾ ਕੰਮ ਆ।
ਹੂੰ ਇਹ ਤਾਂ ਹੈਗਾ ਇੱਥੇ ਆਪਣਾ ਕੰਮ ਹੈ ਨਾ।
ਹਾਂਜੀ।
ਤੇ ਭਾਈ ਤੁਸੀਂ ਇਸ ਤੁਹਾਡੇ ਕੀ ਵਿਚਾਰ ਵਗੈਰਾ, ਤੁਸੀਂ ਵੀ ਸੇਮ ਕਰਦੇ, ਕੁਛ ਹੋਰ ਕਰਦੇ ਹੋ?
ਨਹੀਂ ਨਹੀਂ, ਸਾਡੇ ਪਿੱਛੇ ਨਹੀਂ ਕਰਨੀ।
ਸੇਮ ਹੀ ਕੰਮ ਆ। ਤੇ ਤੁਹਾਡੇ ਵੀ ਸੇਮ ਕੋਰਸ ਵਗੈਰਾ ਕਿ ਕਿੱਦਾਂ ਕੁਛ ਫਰਕ ਹੁੰਦਾ ਕੁਛ?
ਨਹੀਂ, ਸਾਡਾ ਥੋੜ੍ਹਾ ਸਿਸਟਮ ਹੋ ਰਿਹਾ ਸੀ, ਉਹਦਾ ਪ੍ਰੋਡਕਟ ਤਿਆਰ ਕਰਦੇ ਹਾਂ।
ਪ੍ਰੋਡਕਟ ਤਿਆਰ ਕਰਦੇ, ਉਹਦੇ ਵਿੱਚ ਕਿੱਦਾਂ ਆ ਜਾਂਦਾ, ਕੀ ਆ ਜਾਂਦਾ?
ਹਾਂਜੀ ਹਾਂਜੀ। ਦੇ ਪਨੀਰ ਵਗੈਰਾ, ਮੱਖਣ, ਕਰੀਮ।
ਅੱਛਾ, ਬੰਦ ਕਰੋ ਭਾਜੀ। ਤੁਸੀਂ ਕੀ ਕਰਦੇ ਹੋ ਜੀ? ਕਿ ਪ੍ਰੋਡਕਟ ਤਿਆਰ ਕਰਦੇ ਹੋ?
ਹਾਂ ਭਾਈ, ਪ੍ਰੋਡਕਟ ਤਿਆਰ ਕਰਦੇ ਹਾਂ।
ਪ੍ਰੋਡਕਟ ਕਿੱਦਾਂ, ਕਿਸ ਹਿਸਾਬ ਦਾ ਪ੍ਰੋਡਕਟ ਹੁੰਦਾ?
ਜਿੱਦਾਂ ਅਸੀਂ ਹੁਣ ਪਨੀਰ ਤਿਆਰ ਕਰਦੇ ਹਾਂ, ਮੱਖਣ, ਕਰੀਮ, ਖੋਆ, ਦੇਸੀ ਘਿਓ, ਦਹੀਂ, ਇਹ ਚੀਜ਼ਾਂ ਅਸੀਂ ਤਿਆਰ ਕਰਕੇ ਆਪਣਾ ਆਪ ਵੇਚਦੇ ਹਾਂ ਅਸੀਂ।
ਜੀ। ਅੱਛਾ ਅੱਛਾ, ਨਹੀਂ ਤੁਸੀਂ ਇਹ ਬਸ ਤੁਸੀਂ ਇਹਨਾਂ ਕੋਲ ਲੈ ਕੇ ਆਪਣਾ ਬਸ ਬਾਅਦ ਚ ਤਿਆਰ ਕਰਦੇ ਹੋ ਨਾ?
ਹਾਂ ਜਿੰਨੇ ਮੈਂ ਸਾਡਾ ਕੰਮ ਇੱਦਾਂ, ਇਹਨਾਂ ਦਾ ਵੀ ਸੇਮ ਸੇਮ ਇਕੱਠੇ ਕੰਮ ਆ। ਮਤਲਬ ਹਾਂ, ਮਤਲਬ ਸਾਡੇ ਇਕੱਠੇ ਪ- ਪ- ਪਿਆਰ ਆ, ਭਰਾਵਾਂ ਵਾਂਗੂ ਇਕੱਠੇ ਰਹਿੰਦੇ ਅਸੀਂ।
ਸੇਮ ਹੀ ਕਰਦੇ ਹੋ, ਠੀਕ ਆ। ਅੱਛਾ ਅੱਛਾ,
ਅਤੇ ਮਤਲਬ ਜਿੱਦਾਂ ਹੁਣ ਬਾਹਰੋਂ ਬਾਹਰੋਂ ਇਕੱਠਾ ਸਾਡੇ ਸੈਂਟਰ ਲੱਗੇ, ਗੱਡੀਆਂ ਲੱਗੀਆਂ ਬਾਹਰ, ਪਿੰਡਾਂ ਸੈਂਟਰ ਖੁੱਲ੍ਹੇ ਹੋਏ ਆ, ਉਦੋਂ ਚੱਕਦੇ ਆ, ਚੱਕ ਕੇ ਹਾਂਜੀ ਕੇ ਘਰ ਲਿਆ ਕੇ ਪ੍ਰੋਡਕਟ ਤਿਆਰ ਕਰਨੇ ਆ, ਪ੍ਰੋਡਕਟ ਤਿਆਰ ਕਰਕੇ ਆਪ ਵੇਚਣਾ ਆ।
ਓਕੇ। ਤੇ ਤੁਹਾਡਾ ਮੇਨ ਕੰਪਨੀ ਦਾ ਸੈਂਟਰ ਲੱਗੇ ਉਹ ਚੱਕ ਕੇ ਆਪਣੇ ਜਾ ਕੇ ਉੱਥੇ, ਹਾਂਜੀ, ਫਿਰ ਤਿਆਰ ਕਰ ਆਪ ਸੇਲ ਕਰਦੇ ਹੋ।
ਜਾ ਕੇ।
ਤੇ ਕੋਈ ਦਿੱਕਤ ਤਾਂ ਨਹੀਂ ਹੁੰਦੀ ਸੇਲ ਕਰਨ 'ਚ? ਪਹਿਲਾਂ ਕਾਸਟ ਪ੍ਰੋਬਲਮ?
ਨਹੀਂ, ਪਹਿਲਾਂ ਪਹਿਲਾਂ ਦਿੱਕਤ ਆਈ ਸੀਗੀ, ਹੁਣ ਤਾਂ ਜਿੱਦਾਂ ਪਹਿਲਾਂ ਸਾਡਾ ਸਮਾਨ ਸੀ ਕੋਸਟਲੀ, ਮਹਿੰਗਾ ਸੀਗਾ ਅਤੇ ਲੋਕਾਂ ਨੇ ਬਾਹਰੋਂ ਸਸਤਾ ਲੈ ਲੈਣਾ, ਅਤੇ ਹੁਣ ਲੋਕਾਂ ਨੂੰ ਪਤਾ ਲੱਗਣ ਲੱਗ ਪਿਆ, ਇਹਦਾ ਕੁਆਲਿਟੀ ਦਾ ਪਤਾ ਲੱਗਣ ਲੱਗ ਪਿਆ ਅਤੇ ਲੋਕੀ ਹੁਣ ਪੈਸੇ ਖਰਚਦੇ ਲੈਂਦੇ ਆ।
ਜੀ, ਠੀਕ ਆ। ਹੂੰ,
ਚਲੋ ਸਾਨੂੰ ਪਰੇਸ਼ਾਨੀ ਆਉਂਦੀ ਸੀਗੀ ਕਿ ਸਮਾਨ ਸਾਡਾ ਜਿਸ ਰੇਟ 'ਤੇ ਅਸੀਂ ਵੇਚਣਾ ਚਾਹੁੰਦੇ ਹਾਂ, ਉਹ ਤੋਂ ਅੱਧੇ ਰੇਟ 'ਤੇ ਲੋਕੀ ਬਾਹਰੋਂ ਮੁੱਲ ਲੈ ਕੇ ਆ ਜਾਂਦੇ ਆ।
ਓਕੇ ਓਕੇ, ਠੀਕ ਹੈ। ਤੇ ਹੁਣ
ਅਤੇ ਹੁਣ ਹੁਣ ਸਾਨੂੰ ਲੋਕੀ ਸਾਡੇ ਕੋਲ ਆਪ ਆ ਕੇ ਲੈ ਕੇ ਜਾਂਦੇ ਆ।
ਤੁਹਾਨੂੰ ਕਿੰਨੇ ਕੁ ਸਾਲ ਹੋ ਗਏ ਪਏ ਕੰਮ ਕਰਦੇ ਨੂੰ ਇਹ ਵਾਲੇ?
ਸਾਨੂੰ ਮੈਨੂੰ ਤਕਰੀਬਨ ਭਾਜੀ ਇਸ ਟਾਈਮ ਜ਼ਿਆਦਾ ਨਹੀਂ ਤਾਂ ਕੋਈ ਤੀਹ ਸਾਲ ਦੇ ਲਗਭਗ ਹੋ ਚੁੱਕਾ ਹੈ ਇਸ ਟਾਈਮ।
ਤੀਹ ਸਾਲ ਦੇ ਲਗਭਗ, ਮਤਲਬ ਅੱਧੀ ਉਮਰ ਤੁਸੀਂ ਇਸੇ ਕੰਮ 'ਤੇ ਲਾ ਕੇ ਲਾਤੀ ਹੋਈ ਹੈ ਨਾ।
ਹਾਂ, ਹਾਲਾਤ ਤੇ ਹਾਲਾਤ ਹਾਂਜੀ।
ਤੇ ਸੇਮ ਭਾਈ ਤੁਹਾਨੂੰ ਵੀ ਇੰਨੇ ਸਾਲ ਤੋਂ ਲੱਗ ਕੇ ਤੁਸੀਂ ਹੋ ਗਿਆ ਨਾ?
ਹਾਂ, ਤੇ ਚਾਲੀ ਕੁ ਸਾਲ ਹੋ ਗਏ।
ਚਾਲੀ ਸਾਲ ਤੋਂ ਭਾਈ ਵੀ ਜ਼ਿਆਦਾ ਚਾਰ ਸਾਲ ਹੋ ਗਏ।
ਹੂੰ ਹੂੰ
ਤੇ ਭਾਈ ਇਹ ਘੱਟੋ ਘੱਟ ਖਰਚਾ ਸ਼ੁਰੂ ਕਰਨਾ ਹੋਵੇ ਸਭ ਤੋਂ ਕਿੱਥੋਂ ਕਰ ਸਕਦੇ ਹਾਂ? ਇੱਕ ਮੱਝ ਤੋਂ, ਚਾਰ ਤੋਂ, ਕਿੰਨੇ ਸ਼ੁਰੂ ਕਰ ਸਕਦੇ ਹਾਂ ਜੇ ਸਾਡੇ ਜਿਸ ਨੇ ਸ਼ੁਰੂ ਕਰਨਾ ਘੱਟ ਤੋਂ ਘੱਟ ਬਜਟ 'ਚ?
ਘੱਟੋ ਘੱਟ ਘੱਟ ਤੋਂ ਘੱਟ ਚਾਰ ਪੰਜ ਮੱਝ ਤੋਂ ਸਟਾਰਟ ਕਰੇ।
ਚਾਰ ਪੰਜ ਮੱਝ ਫੜ ਕੇ, ਯਾਨੀ ਕਿ ਇੱਕ ਮੱਝ ਦਾ ਲੈ ਕੇ ਜੇ ਲੱਖ ਲੱਖ ਦਾ ਅਪਰੋਕਸੀਮੇਟ ਚਾਰ ਲੱਖ ਦਾ ਖਰਚਾ ਮੱਝ ਦਾ ਆ ਗਿਆ।
ਹਾਂਜੀ ਹਾਂਜੀ ਹਾਂ, ਚਾਰ ਪੰਜ ਦਾ, ਹਾਂਜੀ।
ਤੇ ਉਸ ਤੋਂ ਬਾਅਦ ਜਿਹੜਾ ਉੱਪਰਲਾ ਸਟਰਕਚਰ ਬਣਦਾ ਤੁਹਾਡਾ, ਇਹ ਕਿੰਨੀ ਕੋਸਟਲੀ ਰਹਿਣੀ ਬਣਦੀ? ਤੁਸੀਂ ਕਾਫੀ ਅੱਛਾ ਸੀਮੈਂਟ ਜ਼ਿਆਦਾ ਲਾਈਆਂ ਹਨਾ ਜੀ।
ਇਹ ਤੇ ਜਿੱਦਾਂ ਵੀ ਹੁਣ ਪਹਿਲਾਂ ਤੇ ਮਟੀਰੀਅਲ ਸਸਤਾ ਸੀਗਾ, ਹੁਣ ਮਹਿੰਗਾ ਹੋਣ ਤੇ ਕਾਫੀ ਖਰਚਾ ਆ ਜਾਂਦਾ।
ਹੂੰ
ਹੁਣ ਸਾਡੇ ਆਹ ਹੀ ਅਸੀਂ ਪਰਲਾ ਬਾਹਰਲਾ ਤਿਆਰ ਕੀਤਾ ਸੀਗਾ, ਪੰਜ ਕੁ ਲੱਖ ਰੁਪਈਆ ਲੱਗ ਗਿਆ ਸਾਡਾ ਆਹ ਖੁਰਲੀਆਂ ਬਣਾਉਣ ਤੇ ਸ਼ੈੱਡ ਪਾਉਣ ਤੇ ਆਪਣਾ ਕਰਨ।
ਅੱਛਾ ਜੀ। ਹੂੰ ਮਤਲਬ ਦਸ ਬਾਰਾਂ ਲੱਖ ਦਾ ਖਰਚਾ ਆਪਾਂ ਲੈ ਕੇ ਚੱਲੀਏ ਕਿ ਨਿਊ ਕੰਮ ਸਟਾਰਟ ਕਰਨਾ, ਦਸ ਬਾਰਾਂ ਲੱਖ ਤੁਹਾਡਾ ਆਏਗਾ ਨਾ।
ਹਾਂਜੀ ਹਾਂਜੀ ਹਾਂਜੀ, ਖਰਚਾ ਹੈਗਾ ਜੀ।
ਹੂੰ
ਹਾਂਜੀ ਹਾਂਜੀ
ਫਿਰ ਜੋ ਵਰਕਰ ਰੱਖਣ ਤੋਂ ਬਾਅਦ ਵੀਹ ਹਜ਼ਾਰ ਰੁਪਏ ਵਰਕਰ ਸੈਲਰੀ ਹੋ, ਦੋ ਵਰਕਰ ਰੱਖਾਂਗੇ ਨਾ, ਤੇ ਦੋ ਸੈਲਰੀ ਦੇ ਵਰਕਰ ਦੀ, ਤੇ ਬਿਜਲੀ ਵਗੈਰਾ ਖਰਚਾ ਕੋਈ ਜ਼ਿਆਦਾ ਨਹੀਂ ਆਉਂਦਾ?
ਹਾਂ ਹਾਂਜੀ ਹਾਂਜੀ ਹਾਂਜੀ। ਤੇ ਬਿਜਲੀ ਤੇ ਚਲੋ ਠੀਕ ਹੀ ਆ, ਪੱਖੇ ਲੱਗੇ,
ਠੀਕ ਆ, ਪੱਖੇ ਲੱਗੇ ਆ ਜਾਂ ਹੁਣ ਪੱਖੇ ਲਾਏ ਹੋਏ ਆ ਤੇ ਬਸ ਇਦਾਂ ਹੀ ਆ, ਉਹ ਗਰਮੀ ਲੋੜ
ਹਾਂਜੀ
ਬਿਜਲੀ ਦਾ ਤਾਂ ਖਰਚਾ ਕੋਈ ਇੰਨਾ ਨਹੀਂ।
ਹੁੰਦੀ ਆ ਤੇ ਹਵਾ ਛੱਡਿਆ, ਖੁੱਲ੍ਹੀ ਸ਼ੈੱਡ ਬਣਾਈ ਹੋਈ ਆ, ਇਹ ਚੱਕਰ ਨਹੀਂ।
ਜਿੱਦਾਂ ਆਪਣੇ ਜ਼ਿਆਦਾ ਇੱਦਾਂ ਹਵਾ ਆ ਰਹੀ ਆ, ਕਈਆਂ ਨੇ ਵੀ ਥੋੜ੍ਹਾ ਥਾਂ ਦੀ ਕਮੀ ਹੁੰਦੀ ਆ, ਉੱਥੇ ਵੀ ਥੋੜ੍ਹੀ ਪ੍ਰੋਬਲਮ ਹੁੰਦੀ ਆ।
ਜੀ ਜੀ ਠੀਕ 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 ਠੀਕ।
ਆਪਣੇ ਜਿੱਦਾਂ ਹਵਾ ਆਰ ਪਾਰ ਹੋਈ ਜਾਂਦੀ ਆ।
ਮਤਲਬ ਜੇ ਕਿਸੇ ਨਵੇਂ ਨਵੇਂ ਸਟਾਰਟ ਕਰਨਾ, ਤੁਸੀਂ ਉਹਦੀ ਹੈਲਪ ਕਰ ਸਕਦੇ ਹੋ ਨਾ, ਹਨਾ?
ਕਰ ਸਕਦੇ ਕਰ ਸਕਦੇ ਕੋਈ ਮੈਂ ਕਿਹਾ ਜੀ ਬਿਲਕੁਲ ਬਿਲਕੁਲ ਤਿਆਰ ਹੈ ਜੀ।
ਜੇ ਆਪਾਂ ਲੋੜ ਪਈ ਹੋਵੇ ਤਾਂ ਆਪਾਂ ਤੁਹਾਨੂੰ ਕਾਲ ਕਰਕੇ ਤੁਹਾਨੂੰ ਕੰਟੈਕਟ ਲੈ ਸਕਦੇ ਹਾਂ ਨਾ।
ਵੈਸੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਹੈ ਨਾ ਤੇ ਤਕਰੀਬਨ ਮੱਝਾਂ ਰੱਖੇ।
ਮੱਝਾਂ ਰੱਖੇ।
ਹਾਂ, ਕਿਉਂਕਿ ਜਿਹੜਾ ਗਾਈਆਂ ਦਾ ਫਾਰਮ ਹੈ ਨਾ, ਇਹ ਬਹੁਤ ਜ਼ਿਆਦਾ ਇਹਦਾ ਡਿਫਰੈਂਟ ਹੈ, ਔਖਾ ਹੈ ਬਹੁਤ।
ਜੀ ਜੀ। ਤੇ ਮੱਝ ਤੇ ਗਾय 'ਚ ਡਿਫਰੈਂਸ ਕੀ ਹੈ, ਮੇਨ ਇਹ ਦੱਸੋ ਨਾ।
ਪਰ ਜਿਹੜੀ ਮੱਝ ਹੈ ਨਾ, ਇਹ ਜਿਹੜੀ ਮੱਝ ਹੈ ਇੱਕ ਇਹ ਇੱਦਾਂ ਦੀ ਪਸ਼ੂ ਆ ਕਿ ਜਿਹੜਾ ਗਰਮੀ ਵੀ ਸਹਾਰ ਜਾਂਦੀ ਆ ਤੇ ਸਰਦੀ ਵੀ ਸਹਾਰ ਜਾਂਦੀ ਹੈ, ਤੇ ਪੱਠਾ ਬੇਲਾ ਕੇਲਾ ਵੀ ਸਹਾਰ ਜਾਂਦੀ ਆ, ਬਿਮਾਰੀ ਵੀ ਘੱਟ ਲੱਗਦੀ ਆ।
ਜੀ। ਠੀਕ ਆ। ਜੀ। ਓਕੇ। ਤੇ ਗਾਂ?
ਜਿਹੜੀ ਗਾਂ ਆ, ਉਹ ਜੇ ਮਾੜੀ ਜਿਹੀ ਵੀ ਗਰਮੀ ਲੱਗ ਗਈ ਤੇ ਬਸ ਵੀ ਗਾਂ ਇੱਕ ਵਾਰੀ ਹਿੱਲ ਗਈ, ਸੂਆ ਪੂਰਾ ਪੂਰਾ ਖਤਮ। ਤੇ ਫਿਰ ਉਹ ਜਿਹੜੀ ਗਾਂ ਆ, ਉਹ ਮੁੜ ਕੇ ਤੁਹਾਡੀ ਦੋ ਹਜ਼ਾਰ ਦੀ ਵੀ ਕਿਸੇ ਨੇ ਨਹੀਂ ਲੈਣੀ।
ਅੱਛਾ ਜੀ। ਓਕੇ
ਉਹ ਵੀ ਤੁਸੀਂ ਦੇਖਦੇ ਆ ਜਿੱਦਾਂ ਹੁਣ ਖੇਤਾਂ 'ਚ ਬਈ ਡਾਂਗਾਂ ਹੀ ਪੈਂਦੀਆਂ ਵੀ ਲੋਕ ਛੱਡ ਆਉਂਦੇ ਕਦੀ।
ਓਕੇ।
ਅਸੀਂ ਮੰਨ ਲਓ ਜਲੰਧਰ ਛੱਡ ਆਏ, ਜਲੰਧਰ ਵਾਲੇ ਗਾਂਹ ਛੱਡ ਆਏ, ਇਹ
ਅੱਛਾ, ਫਿਰ ਇਹ ਕੰਮ ਹੋ ਜਾਂਦਾ ਨਾ ਤੇ
ਇਹ ਗੱਲ
ਕੰਮ ਹੋ ਜਾਂਦਾ। ਤੇ ਜਿਹੜੀ ਮੱਝ ਆ, ਇਹਨੂੰ ਕੋਈ ਇੱਥੇ ਤਾਂ ਛੱਡਣ ਦੀ ਨੌਬਤ ਨਹੀਂ ਆਉਂਦੀ, ਇਹ ਚਲੋ ਵਿਕ ਜਾਂਦੀ ਆ ਜੇ ਆਪਾਂ ਲੱਖ ਦੀ ਲੈਂਦੇ ਆ ਤੇ।
ਗਾਵਾਂ 'ਚ ਮਤਲਬ ਜੇ ਆਪਾਂ ਗੱਲ ਕਰੀਏ ਜਦੋਂ ਸਟਾਰਟ ਕਰਨਾ ਤੇ ਗਾਵਾਂ ਤੋਂ ਸਟਾਰਟ ਕਰੀਏ ਨਾ, ਮੱਝਾਂ,
ਨਹੀਂ, ਮੱਝਾਂ ਤੋਂ
ਨਹੀਂ, ਮੱਝ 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 ਮੱਝ
ਸੌਰੀ ਮੱਝਾਂ ਸਟਾਰਟ ਕਰੇ, ਗਾਵਾਂ ਸਟਾਰਟ ਨਾ ਕਰੇ, ਗਾਵਾਂ ਵਿੱਚ ਨੁਕਸਾਨ ਜ਼ਿਆਦਾ ਹੈ ਨਾ।
ਮੱਝਾਂ ਤੋਂ ਸਟਾਰਟ ਗਾਵਾਂ ਤੋਂ। ਹਾਂਜੀ ਹਾਂਜੀ।
ਤੇ ਇਹਦੇ ਲਈ ਚਲੋ ਠੀਕ ਹੈ, ਭਾਈ ਨੇ ਬਹੁਤ ਵਧੀਆ ਨੌਲੇਜ ਦਿੱਤੀ ਹੈ ਕਿ ਜੇ ਸਟਾਰਟ ਕਰਨਾ ਤੇ ਗਾਵਾਂ ਤੋਂ ਸਟਾਰਟ ਕਰੇ,
ਮੱਝ ਮੱਝ।
ਨਹੀਂ, ਮੱਝਾਂ ਤੋਂ, ਮੱਝ ਮੱਝਾਂ ਤੋਂ।
ਸੌਰੀ ਮੱਝਾਂ ਤੋਂ ਸਟਾਰਟ ਕਰੇ ਤੇ ਗਾਵਾਂ ਤੋਂ ਸਟਾਰਟ ਨਾ ਕਰੇ, ਠੀਕ ਹੈ।
ਹਾਂਜੀ ਹਾਂਜੀ।
ਤੇ ਘੱਟੋ ਘੱਟ ਖਰਚਾ ਤਾਂ ਜੈਸੇ ਕਿ ਜੇ ਨਵਾਂ ਸਟਾਰਟ ਕਰਨਾ ਤੇ ਦਸ ਲੱਖ ਤੁਸੀਂ ਲੈ ਕੇ ਤੁਰੋ, ਜੇ ਚਾਰ ਮੱਝਾਂ, ਸੌਰੀ ਚਾਰ ਪਸ਼ੂ ਲੈ ਕੇ ਨਾਲ ਆਪਣਾ ਸਟਰਕਚਰ ਬਣਾ ਕੇ ਤੇ ਦੋ ਮੱਝਾਂ ਰੱਖ ਕੇ।
ਨਹੀਂ, ਜੇ ਛੋਟਾ ਕੰਮ ਕਰਨਾ ਹੈ ਤਾਂ ਫਿਰ ਤੁਸੀਂ ਪੰਜ ਲੱਖ ਛੇ ਲੱਖ ਤੋਂ ਸ਼ੁਰੂ ਹੋ ਜਾਓ, ਕਿਉਂਕਿ ਸ਼ੈੱਡ ਵੱਡੀ ਪਾਈ ਹੋਈ ਇੱਦਾਂ। ਤੁਸੀਂ ਛੋਟੀ ਸ਼ੈੱਡ ਪਾ ਕੇ ਆਪਣਾ ਪੰਜ
ਇੱਦਾਂ ਨਾ ਵੀ ਜੇ ਹੌਲੀ ਹੌਲੀ ਵਧਾਉਣਾ ਤੇ ਇੱਕ ਵਾਰੀ ਵੱਡੀ ਪੈ ਜੇ ਤੇ ਜਿੱਦਾਂ ਦਸਾਂ ਪੰਦਰਾਂ ਪਸ਼ੂਆਂ ਦੀ ਪੈ ਜੇ, ਭਾਵੇਂ ਪਸ਼ੂ ਚਾਰ ਪੰਜ ਹੀ ਰੱਖ ਲਈਏ ਤੇ ਕੰਮ ਚੱਲ ਜਾਂਦਾ।
ਮਤਲਬ ਇੱਕ ਪਸ਼ੂ ਦੀ ਕੋਸਟ ਆਪਾਂ ਨੂੰ ਲੱਖ ਤੋਂ ਡੇਢ ਲੱਖ ਦੇ ਵਿੱਚ ਆ ਰਹੀ ਹੈ
ਆ ਰਹੀ ਆ ਰਹੀ।
ਹਾਂਜੀ ਹਾਂਜੀ, ਲੱਖ ਤੋਂ ਡੇਢ ਲੱਖ।
ਹਨਾ। ਤੇ ਇੱਕ ਲੱਖ ਤੋਂ ਡੇਢ ਲੱਖ ਪਸ਼ੂ ਆਪਾਂ ਲਿਆ ਆ, ਉਹ ਆਪਾਂ ਨੂੰ ਮਹੀਨੇ ਦੀ ਇਨਕਮ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਦੇ ਰਿਹਾ ਕਿ ਨਹੀਂ ਦੇ ਰਿਹਾ?
ਨਹੀਂ ਨਹੀਂ, ਮਹੀਨੇ ਦੀ ਉਹ ਤਾਂ ਨਹੀਂ ਇੰਨੀ ਦੇ ਰਿਹਾ ਜੀ ਇੱਕ ਪਸ਼ੂ ਤੇ।
ਕਿੰਨੀ ਦਊਗਾ? ਵੀਹ ਹਜ਼ਾਰ ਰੁਪਇਆ?
ਇੱਕ ਪਸ਼ੂ ਤੇ ਮੇਰੇ ਹਿਸਾਬ ਨਾਲ ਕੋਈ ਪੰਜ ਸੱਤ ਹਜ਼ਾਰ ਰੁਪਏ ਦਊਗਾ ਜੀ।
ਨਹੀਂ, ਮਹੀਨੇ ਦੀ ਮਹੀਨੇ ਦੀ
ਪੰਜ ਸੱਤ ਹਜ਼ਾਰ ਮਹੀਨੇ ਦੀ
ਹਾਂ,
ਨਹੀਂ, ਮਹੀਨੇ ਦੀ ਇੱਕ ਪਸ਼ੂ ਤਿੰਨ ਸੌ ਪੰਜ ਤੇ ਪੰਦਰਾਂ ਹਜ਼ਾਰ ਰੁਪਏ ਦਿੰਦਾ ਇਹ।
ਪੰਦਰਾਂ ਹਜ਼ਾਰ ਰੁਪਇਆ।
ਬਾਕੀ ਖਰਚੇ ਵੀ ਆ, ਜਿੱਦਾਂ ਪੰਜ ਸੱਤ ਹਜ਼ਾਰ ਰੁਪਏ ਅਖੀਰੀ
ਜੀ ਜੀ, ਚਲੋ
ਹਾਂ
ਆਪਾਂ ਨੂੰ ਬਚੂਗਾ।
ਪੰਦਰਾਂ ਹਜ਼ਾਰ ਰੁਪਏ ਜੇ ਕਮਾ ਕੇ ਦੇ ਰਿਹਾ ਤੇ ਪੰਜ ਹਜ਼ਾਰ ਰੁਪਏ ਖਰਚਾ ਉਹਦੇ ਉੱਪਰ ਲੈ ਕੇ ਤੁਰੀਏ, ਹਨਾ,
ਹੂੰ
ਹਾਂਜੀ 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 ਖਰਚਾ।
ਕਿ ਦਸ ਹਜ਼ਾਰ ਰੁਪਏ ਸੇਵਿੰਗ ਇੱਕ ਪਸ਼ੂ ਦੇ ਰਿਹਾ ਆਪਾਂ ਨੂੰ, ਹਨਾ।
ਹੂੰ
ਹਾਂਜੀ ਹਾਂਜੀ ਹਾਂਜੀ
ਜੇ ਚਾਰ ਰੱਖਾਂਗੇ ਤਾਂ ਚਾਲੀ ਹਜ਼ਾਰ ਰੁਪਏ ਸੇਵਿੰਗ ਆਪਾਂ ਨੂੰ ਮੰਥਲੀ ਇੱਕ ਪਸ਼ੂ ਤੋਂ ਅਹ, ਆਪਣੇ ਆਪ ਤੋਂ ਆ ਰਹੀ ਹੈ ਨਾ।
ਹਾਂਜੀ ਹਾਂਜੀ।
ਆ ਰਿਹਾ।
ਠੀਕ ਆ। ਤੇ ਦੇਖਿਆ ਜੀ, ਹੁਣ ਭਾਈ ਨਾਲ ਆਏ ਆ ਤੇ ਗੱਲ ਕੀਤੀ, ਭਾਈ ਨੇ ਬਹੁਤ ਸਾਡੀ ਹੈਲਪ ਕੀਤੀ ਜਿੰਨਾ ਕੁ ਹੋ ਸਕੇ ਜਾਣਕਾਰੀ ਦੇਣ ਲਈ। ਤੇ ਹੁਣ ਤੁਹਾਨੂੰ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਫਿਰ ਮਿਲਾਂਗੇ। ਚਲੋ ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, thank you, thank you ਬਹੁਤ ਬਹੁਤ। ਆ ਭਾਈ ਨਾਲ ਸਾਡੀ ਗੱਲ ਨਹੀਂ ਹੋਈ। ਭਾਈ ਤੁਸੀਂ ਵੀ ਸੇਮ ਕਰਦੇ ਆ ਜੀ?
ਇਹ ਸਾਡੇ ਵੱਡੇ ਭਾਈ ਆ ਜੀ, ਸਾਨੂੰ ਗਾਈਡ ਕਰਨ ਵਾਲੇ ਇਹ ਆ।
ਅੱਛਾ, ਤੁਹਾਨੂੰ ਗਾਈਡ ਕਰਨ ਵਾਲੇ ਇਹ ਭਾਈ ਸਾਡੇ।
ਗਾਈਡ, ਹਾਂ। ਉਹ ਸਾਨੂੰ ਕੋਈ ਪ੍ਰੋਬਲਮ ਆਉਂਦੀ ਨਾ ਕਿਸੇ ਟਾਈਮ ਵੀ, ਤੇ ਮਤਲਬ ਮੈਨੂੰ ਆ ਜਾਵੇ ਪ੍ਰੋਬਲਮ ਕੰਮ 'ਚ ਜਾਂ ਇਹਨਾਂ ਨੂੰ ਪ੍ਰੋਬਲਮ ਆ ਜਾਵੇ, ਤੇ ਇਹਨਾਂ ਨੇ ਗਾਈਡ ਕਰਨਾ ਸਾਨੂੰ।
ਜੀ ਜੀ ਜੀ, ਅੱਛਾ ਜੀ, ਠੀਕ ਠੀਕ।
ਹਾਂਜੀ ਹਾਂਜੀ।
ਚਲੋ ਜਿੱਦਾਂ ਆਪਾਂ ਭਾਈ ਨੂੰ ਮਿਲੇ ਆ ਤੇ ਆਪਾਂ ਨੂੰ ਬਹੁਤ ਵਧੀਆ ਨੌਲੇਜ ਦਿੱਤੀ ਆ। ਤੇ ਹੁਣ ਆਪਾਂ ਦੇਖਦੇ ਭਾਈ ਦਾ ਫਾਰਮ ਵਗੈਰਾ ਕਿੱਦਾਂ ਹੈ ਕਿੱਦਾਂ ਨਹੀਂ। ਭਾਈ ਤੁਸੀਂ ਆ ਜਾਓ, ਸਾਰਾ ਕੁਝ ਦਿਖਾ ਦਿਓ। ਬਹੁਤ ਅੱਛਾ ਲਿਖਿਆ ਹੋਇਆ ਹੈ, ਨੀਚੇ ਪੱਕਾ ਫਰਸ਼ ਲਾਇਆ, ਨੀਚੇ ਪੱਕਾ ਫਰਸ਼ ਲਗਾਇਆ ਹੋਇਆ, ਜਿਹਦੇ ਲਈ ਆਪਾਂ ਨੂੰ ਸਮੈਲ ਕਰਨ ਦੀ ਪ੍ਰੋਬਲਮ ਹੀ ਨਹੀਂ ਆਉਂਦੀ। ਡੰਗਰਾਂ ਦੀ ਸੇਫਟੀ ਲਈ ਵੀ ਬਹੁਤ ਵਧੀਆ ਆ, ਵਾਸ਼ਿੰਗ ਵਗੈਰਾ ਵੀ ਕਰਦੇ ਆ, ਰੱਖੇ ਹੋਏ ਆ ਜੀ। ਨਹੀਂ ਆ ਜਾਓ, ਦੇਖ ਲਓ, ਬੰਦ ਕਰ ਦਿਓ। ਠੀਕ ਆ। ਤੇ ਦੇਖਿਆ ਕਿ ਅੱਜ ਆਪਾਂ ਫਾਰਮ ਤੇ ਆਏ ਸੀ ਤੇ ਸਾਨੂੰ ਭਾਈ ਨੇ ਬੜੀ ਵਧੀਆ ਹੈਲਪ ਕੀਤੀ ਆ। ਤੇ ਹੁਣ ਤੁਹਾਨੂੰ ਦਿਖਾ ਸਕਦੇ ਫਾਰਮ ਭਾਈ ਨੇ ਤਿਆਰ, ਦੇਖੋ ਖੁਰਲੀਆਂ ਬਹੁਤ ਵਧੀਆ ਮੇਨਟੇਨ ਕੀਤੀਆਂ, ਤਿਆਰ ਕੀਤੀਆਂ ਹੋਈਆਂ, ਦੋਨੋਂ ਸਾਈਡ ਤੇ ਵਿੱਚ ਜਗ੍ਹਾ ਛੱਡੀ ਆ ਚੱਲ ਉਹਨੂੰ ਕਿ ਪਸ਼ੂ ਦੇ ਪੱਠੇ ਵਗੈਰਾ ਲਗਾਉਣੇ ਆ। ਉਹ ਜੇ ਕਿਸੇ ਨੇ ਸਟਾਰਟ ਕਰਨਾ ਹੈ ਤੇ ਬਹੁਤ ਘੱਟ ਖਰਚੇ ਤੋਂ ਸਟਾਰਟ ਕਰ ਸਕਦਾ ਆ। I think ਤਿੰਨ ਤੋਂ ਚਾਰ ਪਸ਼ੂ ਲੈ ਕੇ ਬੜਾ ਵਧੀਆ ਮੇਨਟੇਨ ਤੁਸੀਂ ਕਰ ਸਕਦੇ ਹੋ। ਜੇ ਛੋਟੀ ਮਸ਼ੀਨ ਘਰ ਰੱਖ ਲਓ ਤੇ ਡੰਗਰਾਂ ਦੀ ਦੇਖਭਾਲ ਲਈ ਖੁਦ ਖੁਦ ਕਰ ਲਓ ਤਾਂ ਵਧੀਆ ਗੱਲ ਹੈ, ਕਿਉਂਕਿ ਨਵਾਂ ਸਟਾਰਟ ਕਰਨਾ ਆ ਤੇ ਬਹੁਤ ਅੱਛਾ ਆ। ਠੀਕ ਆ। ਬਾਕੀ ਜੇ ਕਿਸੇ ਨੂੰ ਕੋਈ ਵੀ ਨੌਲੇਜ ਹੋਰ ਚਾਹੀਦੀ ਹੈ ਤਾਂ ਮੈਨੂੰ ਕਮੈਂਟ ਵਿੱਚ ਮੈਸੇਜ ਕਰਕੇ ਦੱਸ ਦਿਓ ਕਿ ਤੁਹਾਨੂੰ ਭਾਈ ਇਸ ਚੀਜ਼ ਦਾ ਸਲਾਹ ਚਾਹੀਦੀ ਹੈ। ਆਪਾਂ ਨੈਕਸਟ ਟਾਈਮ ਭਾਈ ਨੂੰ ਕਾਲ ਕਰਕੇ ਜੇ ਦੁਬਾਰਾ ਆਉਣਾ ਪਿਆ ਤੇ ਪੱਕਾ ਆਵਾਂਗੇ। ਤੇ ਹੁਣ ਭਾਈ ਦਿਖਾਉਂਦੇ, ਭਾਈ ਨੇ ਇੱਕ ਨਵਾਂ ਵਿੱਚ ਤਿਆਰ ਕੀਤਾ ਹੈ ਤੇ ਆਪਾਂ ਉਹ ਵੀ ਦੇਖਦੇ ਹਾਂ ਕਿ ਉਹ ਕਿੱਦਾਂ ਕੀਤਾ ਤੇ ਕਿੱਦਾਂ ਨਹੀਂ ਕੀਤਾ। ਭਾਈ ਕਹਿੰਦੇ ਨਵੇਂ ਸਟਾਰਟ ਕਰਨਾ ਕਿਸੇ ਬੰਦੇ ਨੇ ਤਾਂ ਉਹ ਇਸ ਤਰੀਕੇ ਨਾਲ ਸਟਾਰਟ ਕਰ ਸਕਦਾ। ਦੇਖੋ ਬਿਲਕੁਲ ਹੀ ਤੁਹਾਡਾ ਪਿੱਛੇ ਜਿੱਥੇ ਕੋਈ ਜ਼ਮੀਨ ਕੋਈ ਪਈ ਹੁੰਦੀ ਖਾਲੀ ਵਿੱਚ ਸਟਾਰਟ ਕਰ ਸਕਦਾ, ਜਿੱਥੇ ਕੋਈ ਹਵਾ ਵੀ ਆਰ ਪਾਰ ਆਉਂਦੀ ਆ, ਕੋਈ ਪੱਖੇ ਦੀ ਲੋੜ ਨਹੀਂ, ਕਿਸੇ ਤਰੀਕੇ ਦੀ ਕੋਈ ਲੋੜ ਨਹੀਂ। ਤੇ ਹੁਣ ਇੰਨੇ ਲਈ ਬਹੁਤ ਬਹੁਤ ਧੰਨਵਾਦ। ਠੀਕ ਆ, ਸਤਿ ਸ਼੍ਰੀ ਅਕਾਲ, ਬਾਏ ਬਾਏ। ਪਲੀਜ਼ ਮੇਰਾ like channel subscribe, like and share ਕਰ ਦਿਓ। ਚੰਗੀ ਲੱਗੀ ਤੇ ਕਮੈਂਟ ਦੱਸਿਓ ਕਿ ਕਿੱਦਾਂ ਲੱਗਾ ਕਿੱਦਾਂ ਨਹੀਂ ਲੱਗਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਕਿੱਦਾਂ ਮਨਪ੍ਰੀਤ ਭਾਈ, ਕਿੱਦਾਂ ਲੱਗਾ ਫਿਰ ਭਾਈ ਨੂੰ ਮਿਲ ਕੇ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਇਨਫੋਰਮੇਸ਼ਨ ਸੀਗੀ।
ਹਾਂ, ਬਹੁਤ ਵਧੀਆ।
ਆਪਾਂ ਬਣਾਈ ਵੀਡੀਓ ਡੇਰੀ ਫਾਰਮ ਤੇ ਜਾ ਕੇ।
ਹਾਂਜੀ।
ਆਪਣੇ ਘਰੋਂ ਅਸੀਂ ਤੀਹ ਤੋਂ ਚਾਲੀ ਕਿਲੋਮੀਟਰ ਦੂਰ ਆਏ ਸੀ, ਬਹੁਤ ਦੂਰ ਆਏ ਸੀ, ਭਾਈ ਦੀ ਰੈਫਰੈਂਸ ਦੇ ਨਾਲ ਆਏ ਸੀਗੇ ਤੇ ਬਹੁਤ ਅੱਛਾ ਸਾਨੂੰ ਉਹਨਾਂ ਨੇ ਦੱਸ- ਦੱਸਿਆ ਜਿੰਨਾ ਕੁ ਹੋ ਸਕਿਆ ਸਾਨੂੰ, ਤੇ ਬਹੁਤ ਵਧੀਆ ਲੱਗਾ।
ਬਿਲਕੁਲ ਬਿਲਕੁਲ
ਤੇ ਬਾਕੀ ਭਾਈ ਤੋਂ ਪੁੱਛਦੇ ਹਾਂ, ਭਾਈ ਨੂੰ ਕਿੱਦਾਂ ਲੱਗਾ? ਕੋਈ ਭਾਈ ਨੇ ਫਸਟ ਸ਼ਾਇਦ ਫਸਟ ਟਾਈਮ ਮੇਰੇ ਨਾਲ ਆਏ ਹੈ ਨਾ ਕਹਿ ਲਈ ਭਾਈ, ਕਿੱਦਾਂ ਲੱਗਾ ਤੁਹਾਨੂੰ?
ਹਾਂ। ਨਹੀਂ ਭਾਜੀ, ਬਹੁਤ ਵਧੀਆ ਸੀਗਾ। ਮਤਲਬ ਮੇਰਾ ਵੀ ਇੰਟਰਸਟ ਸੀਗਾ ਇਸ ਲਾਈਨ 'ਚ ਕਿ ਮੈਂ ਇਸ ਲਾਈਨ 'ਚ ਬਾਰੇ ਥੋੜ੍ਹਾ ਬਹੁਤ ਜਾਣਾ, ਠੀਕ ਆ, ਤੇ ਥੋੜ੍ਹਾ ਬਹੁਤ ਨਹੀਂ, ਸਾਨੂੰ ਬਹੁਤ ਕੁਝ ਜਾਣਨ ਨੂੰ ਮਿਲਿਆ। ਬਾਕੀ ਤੁਸੀਂ ਵਲੌਗ ਪੂਰਾ ਜਦੋਂ ਦੇਖੋਗੇ ਨਾ ਤੇ ਤੁਹਾਨੂੰ ਉਦੋਂ ਪਤਾ ਲੱਗਣਾ ਹੈ ਵੀ ਡੇਰੀ ਫਾਰਮ ਦੇ ਕੀ
ਜੀ। ਇੱਕ ਸੈਕਿੰਡ ਮੈਂ ਰੋਕਦਾ ਪਿਆ ਭਾਈ, ਪਰ ਲੋਕੇਸ਼ਨ ਦੱਸਿਓ ਕਿੱਥੇ ਆਪਾਂ ਜਾਣਾ ਇੱਧਰੋਂ। ਤੇ ਆਪਾਂ ਕਿੱਥੇ ਵੀ ਸੀ, ਕਿੱਦਾਂ ਭਾਈ ਕਿ ਬਹੁਤ ਤੁਹਾਨੂੰ ਅੱਛਾ ਲੱਗਾ ਹੈ ਇਨਫੋਰਮੇਸ਼ਨ ਵੀਡੀਓ ਨਾ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਤੇ ਜੀ ਜੀ ਬੋਲੋ ਬੋਲੋ।
ਤੇ ਬਾਕੀ ਜਦੋਂ ਤੁਸੀਂ ਪੂਰਾ ਵਲੌਗ ਦੇਖੋਗੇ ਸਾਡਾ ਤੇ ਤੁਹਾਨੂੰ ਬਹੁਤ ਚੀਜ਼ਾਂ ਦਾ ਪਤਾ ਲੱਗਿਆ ਹੋਣਾ ਇਹਦੇ ਵਿੱਚ ਕਿ ਅ, ਕਿੰਨਾ ਬੈਨੀਫਿਟ ਹੁੰਦਾ ਆ, ਹਨਾ, ਕਿੰਨੀ ਕੋਸਟ ਲੱਗਦੀ ਆ।
ਹੂੰ। ਜੀ, ਮੇਨ ਇਹ ਬਹੁਤ ਜ਼ਰੂਰੀ ਸੀ ਕਿ ਕਿੰਨੀ ਕਾਸਟ ਲੱਗਦੀ, ਕਿਹੜੀ ਬਿਮਾਰੀ ਲੱਗਦੀ ਆ।
ਹੂੰ।
ਉਹਨਾਂ ਨੇ ਸਾਨੂੰ ਬਹੁਤ ਚੰਗਾ ਦੱਸਿਆ ਕਿ ਜਿਹੜੀ ਦੋ ਤਿੰਨ ਬਿਮਾਰੀਆਂ ਨੂੰ ਲੱਗਦੀਆਂ ਆ, ਕਾਸਟ ਆਉਂਦੀ ਆ, ਫਿਰ ਜਿਹੜਾ ਉਹਨਾਂ ਸਟਰਕਚਰ ਤਿਆਰ ਕੀਤਾ, ਜਿਹੜੀ ਪੁਲੀ ਰੱਖਣੀ, ਕਿੰਨੀ ਰੱਖਣੀ, ਕਿੰਨੀ ਨਹੀਂ ਰੱਖਣੀ, ਕਾਫੀ ਚੀਜ਼ਾਂ ਤੁਹਾਨੂੰ ਨੌਲੇਜ ਮਿਲੂਗੀ ਨਾ।
ਹਾਂ। ਬਿਲਕੁਲ,
ਤੇ ਬਾਕੀ ਜੇ ਕੋਈ ਚੀਜ਼ ਰਹਿ ਗਈ ਹੋਵੇ, ਸਾਨੂੰ ਪਲੀਜ਼ ਕਮੈਂਟ ਕਰ ਦੱਸਿਓ ਨੀਚੇ ਤੁਹਾਨੂੰ ਕਿ ਆਹ ਚੀਜ਼ ਚਾਹੀਦੀ ਹੈ, ਆਪਾਂ ਸਪੈਸ਼ਲ ਉਹ ਚੀਜ਼ ਦੀ ਦੁਬਾਰਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ?
ਨਹੀਂ, ਬਿਲਕੁਲ।
ਤੇ ਬਾਕੀ ਜੇ ਕੋਈ ਗਲਤੀ ਹੋਈ ਤਾਂ ਉਹਦੇ ਮਾਫ ਕਰਿਓ, ਠੀਕ ਹੈ, ਇਸ ਵਾਰ ਕਿਉਂਕਿ ਨਵਾਂ ਸਟਾਰਟ ਕੀਤਾ ਆਪਾਂ ਨੂੰ ਇਹ ਥੋੜ੍ਹਾ ਟਾਈਮ ਲੱਗੇਗਾ ਸਮਝਣ ਨੂੰ, ਹਨਾ ਭਾਜੀ?
ਬਿਲਕੁਲ ਜੀ, ਬਿਲਕੁਲ।
ਤੇ
ਹਲੇ ਲਰਨ ਕਰ ਰਹੇ ਹਾਂ ਆਪਾਂ, ਬਾਕੀ ਹੌਲੀ ਹੌਲੀ ਤੁਸੀਂ ਸਿਖਾਉਣਾ ਆ, ਠੀਕ ਹੈ?
ਜੀ, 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 ਜੀ।
ਕੋਈ ਤੁਹਾਡੇ ਤੋਂ ਤੁਹਾਨੂੰ ਲੱਗੇ ਵੀ ਇਹ 'ਚ ਇਹ ਕਮੀ ਆ, ਹਨਾ, ਉਹ ਤੁਸੀਂ ਸਾਨੂੰ ਕਮੈਂਟ 'ਚ ਦੱਸ ਸਕਦੇ ਆ। ਅਗਲੀ ਵਾਰ ਉਹਨੂੰ ਆਪਾਂ ਹੋਰ ਨਿਖਾਰਨ ਦੀ ਕੋਸ਼ਿਸ਼ ਕਰਾਂਗੇ ਜੀ।
ਜੀ।
ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
Bye bye.